ਸਮਰਾਲਾ ਦੇ ਮਾਨੂਪੁਰ ਪਿੰਡ ਵਿੱਚ ਚਾਰ ਦਲਿਤ ਮਹਿਲਾਵਾਂ ਨੂੰ ਬੇਇੱਜ਼ਤ ਕਰ ਲਾਠੀਆਂ ਨਾਲ ਕੁੱਟਮਾਰ ਕਰਨ ਦੀ ਵੱਡੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਵੱਲੋਂ ਰੋਸ ਜ਼ਾਹਰ ਕਰਦਿਆਂ ਗੁਰਦੁਆਰਾ ਸ਼੍ਰੀ ਰਾਮਦਾਸੀਆ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪੀੜਤ ਔਰਤਾਂ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਚਾਰਾ ਲੈਣ ਖੇਤਾਂ ਵਿੱਚ ਗਈਆਂ ਸਨ, ਜਿਸ ਦੌਰਾਨ ਗੁਆਂਢੀ ਪਿੰਡ ਦਾ ਇੱਕ ਵਿਅਕਤੀ ਉੱਥੇ ਆਇਆ ਤੇ ਗਾਲੀ ਗਲੋਚ ਕਰਨ ਲੱਗਾ ਅਤੇ ਜਾਤੀ ਸੂਚਕ ਸ਼ਬਦ ਬੋਲਦਿਆਂ ਕੁਝ ਮਹਿਲਾਵਾਂ ਦੇ ਕੱਪੜੇ ਫਾੜ ਦਿੱਤੇ, ਜਿਸ ਤੋਂ ਬਾਅਦ ਉਹਨਾਂ ਨੂੰ ਲਾਠੀਆਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਉਹਨਾਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ।
ਹੋਇਆ ਵੀ ਸਾਡੇ ਨਾਲ, ਅਸੀਂ ਕੱਖ ਵੱਢਦੇ ਜਾਂਦੇ ਹਾਂ ਸੜਕ ਤੋਂ। ਜਾਂ ਅਸੀਂ ਕੱਖ ਵੱਢਦੇ ਜਾਂਦੇ ਹਾਂ, ਅਸੀਂ ਜਾ ਕੇ ਅਸੀਂ ਉਹ ਮੈਂਗਣਾ ਦੀ ਢੇਰੀ ਕਰਤੇ ਸਹੀ, ਉਹ ਢੇਰੀ ਕਰਕੇ ਅਸੀਂ ਗਾਹਾਂ ਚਲੇ ਗਈਆਂ। ਗਾਹਾਂ ਅਸੀਂ ਵੱਟ ਵੱਢ ਲਈ, ਉਹ ਵੱਟ ਉਹਦੀ ਤਾਂ ਹੈ ਨਹੀਂ, ਵੱਟ ਕਿਸੇ ਹੋਰ ਜੱਟ ਦੀ ਆ। ਉਹ ਸੜਕ ਤੋਂ ਜਾਂਦਾ, ਗਾਲਾਂ ਕੱਢਦਾ, ਸਾਨੂੰ ਦੁਖੀ ਕਰਿਆ ਪਿਆ। ਜਦ ਅਸੀਂ ਵੇ ਉੱਠ ਕੇ ਤੁਰ ਪਈਆਂ, ਜਦੋਂ ਆਇਆ ਮੂਹਰੇ ਵਾਲੀ ਸੋਟੀ ਲੈ ਕੇ, ਕਿੱਡੀ ਬੜੀ ਸੋਟੀ ਇਹਦੇ ਕੋਲ।
ਕੌਣ ਹੈ, ਕੌਣ ਸੀ?
ਉਹ ਗੋਹ ਦਾ ਵਿਸਾਖਾ ਹੈ ਜੀ।
ਪਹਿਲਾਂ ਵੀ ਕੋਈ ਗੱਲਬਾਤ?
ਨਹੀਂ, ਪਹਿਲਾਂ ਸਾਡੇ ਨਾਲ ਕਦੇ ਨਹੀਂ ਹੋਈ ਹੈਗੀ।
ਕੀ ਕੀਤਾ ਕੀ ਤੁਹਾਡੇ ਨਾਲ?
ਸਾਡੇ ਸੋਟੀਆਂ ਮਾਰੇ ਬਹੁਤ ਜ਼ਿਆਦਾ, ਆਦੇ ਕੱਪੜੇ ਪਾੜ ਦਿੱਤੇ। ਜਦ ਅਸੀਂ ਆਪਣਾ ਆਪ ਛਡਾਇਆ ਉਹ ਤੇ ਕੱਪੜੇ ਦਾ, ਜੈਸੇ ਉਹ ਤੇ ਆਪਣਾ ਆਪ ਛਡਾਇਆ, ਫਿਰ ਉਹਦੇ ਸਾਡੇ ਕੱਪੜੇ ਪਾੜ ਤੇ ਮੈਂ ਖਾਲ ਚ ਗਿਰ ਵੀ ਗਈ ਉੱਥੇ ਉਹਦੇ ਛਡਾਉਂਦੇ।
ਕਿੰਨੇ ਜਾਣੇ ਸੀਗੇ?
ਨਹੀਂ, ਚਾਰ ਜਣੀਆਂ ਤੀਆਂ।
ਬਾਕੀ ਕੌਣ ਕੌਣ, ਕੀ ਨਾਮ?
ਇਹ ਦੇ ਸਾਡੇ।
ਉਹ ਤੋਂ ਬਾਅਦ ਤੁਹਾਡੇ ਨਾਲ ਫਿਰ?
ਉਹ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੇ ਬੰਦੇ ਪਹਿਲਾਂ ਖੜੇ ਸੀ, ਜਦ ਉਹ ਸਾਨੂੰ ਕੁੱਟਦਾ ਸੀ, ਜਦ ਉਹ ਬੰਦੇ ਕੋਲ ਨਹੀਂ ਆਏ। ਜਦ ਅਸੀਂ ਉਹਨਾਂ ਨੂੰ ਛਡਾਉਣ ਲੱਗੇ, ਫਿਰ ਉਹ ਬੰਦੇ ਆ ਗਏ, ਫਿਰ ਉਹ ਛਡਾ ਕੇ ਲੈ ਕੇ ਗਏ ਉਹਨੂੰ।
ਸਾਰਿਆਂ ਨੂੰ ਕੁੱਟਿਆ ਜੀ?
ਅਸੀਂ ਉਹਨੂੰ ਕੁਛ ਨਹੀਂ ਕਿਹਾ, ਅਸੀਂ ਆਪਣਾ ਆਪ ਛਡਾਉਣ ਲੱਗ ਗਏ।
ਸਾਰਿਆਂ ਨੂੰ ਕੁੱਟਿਆ ਜੀ?
ਹਾਂ, ਸਾਰਿਆਂ ਨੂੰ ਕੁੱਟਿਆ।
ਹੁਣ ਧਰਨਾ ਕਾਹਦੇ ਵਾਸਤੇ ਲਾਇਆ ਉਰੇ ਧਰਨਾ?
ਧਰਨਾ, ਸਾਨੂੰ ਇਨਸਾਫ ਚਾਹੀਦਾ।
ਸਾਡੀਆਂ ਪਿੰਡ ਦੀਆਂ ਬੀਬੀਆਂ ਪੱਠੇ ਲੈਣ ਗਈਆਂ ਸੀਗੀਆਂ ਜੀ, ਗੋਹ ਪਿੰਡ ਦੇ ਯਾਰ ਮਾਨੂਪੁਰ ਦੇ ਸੈਂਟਰ ਚੋਂ। ਉੱਥੇ ਕੋਈ ਜਗ੍ਹਾ ਨਹੀਂ, ਉਹ ਜਗ੍ਹਾ ਪੰਚਾਇਤ ਦੀ ਜਗ੍ਹਾ ਹੈ। ਗੋਹ ਦੇ ਬੰਦੇ ਨੇ ਸਾਡੇ ਪਿੰਡ ਦੀਆਂ ਤੀਵੀਆਂ ਨਾਲ ਹਰਕਤ ਕੀਤੀ ਹੈ ਜੀ, ਡੰਡੇ ਮਾਰੇ ਨੇ, ਗਾਲਾਂ ਕੱਢੀਆਂ ਨੇ, ਜਾਤੀ ਸ਼ਬਦ ਵਰਤੇ ਨੇ, ਉਹ ਕੁੜੀਆਂ ਦੇ ਕੱਪੜੇ ਪਾੜੇ ਨੇ। ਅਸੀਂ ਉਹਦਾ ਮੁੱਲ ਲੈਣਾ ਚਾਹੁੰਦੇ ਹਾਂ, ਸਾਨੂੰ ਕਿਸੇ ਚੀਜ਼ ਦਾ ਤੱਕ ਕੋਈ ਮਤਲਬ ਨਹੀਂ ਹੈਗਾ, ਚਾਹੇ ਗੋਹ ਦਾ ਚਾਹੇ ਸੇਧ ਹੈ। ਅਸੀਂ ਕੁੱਟेंगे ਵੀ, ਸਾਰਾ ਕੁਝ ਕਰਾਂਗੇ ਜਦ ਤੱਕ।
ਹੁਣ ਜਿਹੜੀ ਉਹਨੇ ਕੁੱਟਮਾਰ ਕੀਤੀ, ਹੁਣ ਬੰਦਾ ਪਤਾ ਕਿੱਥੇ ਚਲ ਗਿਆ?
ਉਹ ਬੰਦਾ ਪਤਾ ਨਹੀਂ ਕਿੱਥੇ ਗਿਆ ਹੋਣਾ, ਕਿੱਥੇ ਨਹੀਂ। ਕਿਉਂ ਬੰਦਾ ਤੀਵੀਂ ਦੇ ਹੱਥ ਚੱਕਦਾ ਹੈ, ਸ਼ੇਰ ਤੇ ਚੱਕੇ ਹੱਥ, ਨਾਲ ਦੇ ਬੰਦੇ ਦੇ ਹੱਥ ਚੱਕੇ। ਨਸ਼ਾ ਪੱਤਾ ਕੀਤਾ ਤੇ ਦਾਰੂ ਪੀਤੀ ਹੋਈ ਉਹਦੀ। ਠੀਕ ਹੈ ਜੀ।
ਹੁਣ ਕੀ ਚਾਹੁੰਦੇ ਜਿਹੜਾ ਇੱਥੇ ਧਰਨਾ?
ਅਸੀਂ ਧਰਨਾ ਲਾਇਆ, ਅਸੀਂ ਧਰਨਾ ਵੀ ਲਾਏਂਗੇ, ਖੰਨੇ ਵੀ ਲਾਏਂਗੇ, ਸਾਨੂੰ ਖੰਨੇ ਤੱਕ ਪਹੁੰਚਣਾ ਪਊਗਾ, ਧਰਨਾ ਬੜਾ ਵੀ ਕਰਾਂਗੇ ਅਸੀਂ। ਕਿੱਥੇ ਦਾ ਕਿਸਾਨ ਮਜ਼ਦੂਰ ਏਕਤਾ ਕਹਿੰਦੇ ਨੇ, ਹੁਣ ਕਿਸਾਨਾਂ ਦੇ ਸਿਰ ਕੁੱਟਣ ਲੱਗੇ ਹੋਏ ਨੇ ਇਹ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਅਸੀਂ ਕਾਰਵਾਈ ਕਰਾਂਗੇ, ਪਰਚਾ ਵੀ ਕਰਾਂਗੇ, ਬਣਦੀ ਕਾਰਵਾਈ ਕਰਾਂਗੇ। ਜਿਹੜੇ ਸਾਡੇ ਜਨਾਨੀਆਂ ਦੇ ਹੱਥ ਚੱਕੇ ਨੇ, ਕੱਪੜੇ ਪਾੜੇ ਨੇ, ਅਸੀਂ ਉਹ ਕੱਪੜੇ ਪਾੜਨ ਦੇ ਬਦਲੇ ਲੈਂਗੇ ਨਾਲ ਦੀ ਨਾਲ।
ਇਹਦੇ ਵਿੱਚ ਸਰ ਮੈਂ ਘਰ ਬੈਠਾ ਸੀ ਤੇ ਉਹਦੀ ਬਾਅਦ ਚ ਮੈਨੂੰ ਫੋਨ ਗਿਆ 12 ਵਜੇ। 12 ਵਜੇ ਫੋਨ ਗਿਆ ਕਿ ਆਪਣੇ ਵਿਹੜੇ ਦੀਆਂ ਚਾਰ ਤੀਵੀਆਂ ਸੀ, ਜਿਨ੍ਹਾਂ ਦੀ ਉੱਥੇ ਇੱਕ ਜੱਟ ਨੇ ਕੁੱਟਮਾਰ ਕੀਤੀ ਆ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਤਾਂ ਸਿੰਘੂ ਬਾਰਡਰ ਦੇ ਉੱਤੇ ਧਰਨਾ ਲੱਗਿਆ ਹੋਇਆ, ਜਿਹਦੇ ਵਿੱਚ ਅਸੀਂ ਕੀ ਕਹਿੰਦੇ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਦੂਸਰੀ ਤਰਫ ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਸਾਡੇ ਮਜ਼ਦੂਰਾਂ ਨਾਲ ਕਿਆ ਕਾਰਵਾਈ ਹੋ ਰਹੀ ਹੈ?
ਅੱਜ ਇੱਕ ਪਾਸੇ ਦਾ ਕਿਸਾਨ ਮਜ਼ਦੂਰ ਉੱਥੇ ਇਕੱਠੇ ਬੈਠੇ ਨੇ, ਧਰਨੇ ਦੇ ਉੱਤੇ ਬੈਠੇ ਨੇ, ਦੂਸਰੀ ਤਰਫ ਜਿਹੜੀਆਂ ਸਾਡੀਆਂ ਤੀਵੀਆਂ ਨੇ, ਗਰੀਬ ਤੀਵੀਆਂ ਨੇ, ਇਹਨਾਂ ਨੂੰ ਖੇਤਾਂ ਦੇ ਵਿੱਚ ਸਾਡੇ ਨਾਲ ਆਹ ਕਾਰਵਾਈ ਹੋ ਰਹੀ ਹੈ, ਜਦ ਕਿ ਉਹਦਾ ਖੇਤ ਵੀ ਨਹੀਂ ਸੀ ਸਰ ਇਹ।
ਉਹਨੇ ਕਿਉਂ ਕੀਤਾ, ਕਾਰਨ ਕੋਈ ਪਤਾ?
ਉਹਨਾਂ ਨੇ ਅਜੇ ਦਾ ਕੋਈ ਪਤਾ ਨਹੀਂ ਹੈ ਸਰ, ਉਹ ਉਸੇ ਸਮੇਂ ਸੇ ਫਰਾਰ ਹੈ।
ਕੁੱਟਿਆ ਕਾਹਦੇ ਨਾਲ ਉਹਨੇ?
ਉਹਨੇ ਕੁੱਟਿਆ ਸਰ, ਇੱਥੇ ਡੰਡੇ ਦਿਖਾਏ ਸੀ, ਡੰਡਿਆਂ ਨਾਲ ਕੁੱਟਿਆ, ਇਹਨਾਂ ਦੇ ਕੱਪੜੇ ਪਾੜੇ, ਜਾਤੀ ਸੂਚਕ ਸ਼ਬਦ ਬੋਲੇ। ਕੋਈ ਰੰਜਿਸ਼ ਨਹੀਂ। ਉਹ ਜਿਹੜਾ ਮਹਿੰਗੜੇ ਵਾਲਾ, ਮਹਿੰਗੜੇ ਵਾਲੇ ਇੱਕ ਐਸਾ ਬੀੜ ਹੈ ਜਿਹਦੇ ਵਿੱਚ ਇਹ ਜਗ੍ਹਾ ਛੱਡੀ ਹੋਈ ਹੈ, ਉਹਦੇ ਨਾਲ ਕਿਤੇ ਵੱਟ ਵੁੱਟ ਵੀ ਹੋਊਗੀ ਉਹਦੇ ਨਾਲ। ਤੁਸੀਂ ਜਾ ਕੇ ਉਹ ਖੇਤ ਦੇਖ ਲਓ, ਉਹ ਦੇਖ ਲਓ, ਇਹਨਾਂ ਦੇ ਪੱਠੇ ਦੇਖ ਲਓ, ਇੱਕ ਵੀ ਕਿਤੇ ਕਣਕ ਜਾਂ ਕੋਈ ਬਰਸੀਨ ਜਾਂ ਕੋਈ ਚਰੀ ਕੁਝ ਵੀ ਨਹੀਂਗਾ।
ਹੁਣ ਸਾਰਾ ਪਿੰਡ ਇਕੱਠਾ ਹੋਇਆ ਸੀ, ਕੀ ਮੰਗ ਕੀ ਤੁਹਾਡੀ?
ਸਾਡੀ ਮੰਗ ਇਹੀ ਆ ਵੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਅਸੀਂ ਸਰਪੰਚ ਨੂੰ ਦੱਸਿਆ ਸਾਡੇ ਨੂੰ, ਅਸੀਂ ਕਿਹਾ ਵੀ ਜਾ ਕੇ ਆ ਕੇ ਮਾਫੀ ਮੰਗ ਲਵੇ।
ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਥੇ ਨਾ ਸਾਨੂੰ ਪਤਾ ਲੱਗਿਆ ਸੀ ਵੀ ਮਾਨੂਪੁਰ ਦੀਆਂ ਚਾਰ ਲੇਡੀਜ਼ ਗੋਹ ਪਿੰਡ ਦੇ ਖੇਤਾਂ ਵਿੱਚ ਪੱਠੇ ਵੱਢਣ ਆਈਆਂ ਸੀਗੀਆਂ, ਕੱਖ ਵਗੈਰਾ ਲੈਣ ਆਈਆਂ ਸੀ ਤੇ ਇੱਥੇ ਇੱਕ ਵਿਸਾਖਾ ਨਾਂ ਦੇ ਬੰਦੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ ਹੈ। ਉਹ ਇੱਥੋਂ ਕੱਖ ਲੈ ਕੇ ਚਲੇ ਗਏ ਜਿੰਨੇ ਕਿ ਸੀਗੇ ਤੇ ਉਹਨਾਂ ਨੇ ਪਿੰਡ ਜਾ ਕੇ ਇਕੱਠ ਕਰ ਲਿਆ ਤੇ ਮੌਕੇ ਤੇ ਅਸੀਂ ਪਹੁੰਚ ਗਏ ਸੀ। ਉਹ ਸਾਰੀ ਜਿਹੜੀ ਹੈਗੀ ਸਿਚੁਏਸ਼ਨ ਦੇਖ ਲਈ ਹੈ ਤੇ ਜਿੱਦਾਂ ਦੇ ਹਾਲਾਤ ਹੋਣਗੇ, ਜਾ ਕੇ ਮੌਕਾ ਦੇਖ ਕੇ ਫਿਰ ਅਸੀਂ ਉਹ ਜੀ ਕਾਰਵਾਈ ਕਰਾਂਗੇ।
ਸਰ, ਉਹ ਲੇਡੀ ਦਾ ਕਹਿਣਾ ਜਾਤੀ ਸੂਚਕ ਅੰਕ ਵੀ ਉਹਨਾਂ ਨੂੰ ਜਿਹੜੇ ਕੱਪੜੇ ਪਾੜੇ ਗਏ ਨੇ, ਇਹ ਵੀ ਕਹਿਣਾ ਉਹਨਾਂ ਦਾ।
ਸ਼ਬਦ ਬੋਲੇ ਗਏ।
ਹਾਂ, ਪਹਿਲਾਂ ਮੌਕਾ ਦੇਖਿਆ ਜਾ ਰਿਹਾ ਹੈ ਕਿਉਂਕਿ ਗੋਹ ਪਿੰਡ ਦੀ ਜ਼ਮੀਨ ਹੈ ਉਹ, ਉਹ ਸਾਡੇ 'ਚ ਨਹੀਂ ਪੈਂਦਾ ਹੈਗਾ ਏਰੀਆ। ਫਿਰ ਵੀ ਅਸੀਂ ਮੌਕੇ ਤੇ ਆ ਕੇ ਮੌਕਾ ਦੇਖ ਕੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈ ਉਹ ਕਰਾਂਗੇ, ਉਹਨਾਂ ਦੇ ਬਿਆਨ ਲੈ ਕੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।